ਠੰਡੇ ਬੁਰਜ 'ਚ ਬੈਠੀ ਮਾਤਾ ਸ਼ਗਨ ਕਰੇ, ਸ਼ਗਨ ਕਰੇ। ਜ਼ੋਰਾਵਰ ਫਤਿਹ ਸਿੰਘ ਘੋੜੀ ਚੜੇ, ਜ਼ੋਰਾਵਰ ਫਤਿਹ ਸਿੰਘ ਘੋੜੀ ਚੜੇ। ਠੰਡੇ ਬੁਰਜ 'ਚ ਬੈਠੀ ਮਾਤਾ ਸ਼ਗਨ
ਕਰੇ,
ਸ਼ਗਨ
ਕਰੇ।
ਜ਼ੋਰਾਵਰ ਫਤਿਹ ਸਿੰਘ ਘੋੜੀ
ਚੜੇ,
ਜ਼ੋਰਾਵਰ
ਫਤਿਹ ਸਿੰਘ ਘੋੜੀ ਚੜੇ।
ਠੰਡੇ ਬੁਰਜ 'ਚ ਬੈਠੀ ਮਾਤਾ
ਸ਼ਗਨ ਕਰੇ,
ਸ਼ਗਨ ਕਰੇ। ਜ਼ੋਰਾਵਰ ਫਤਿਹ ਸਿੰਘ
ਘੋੜੀ ਚੜੇ,
ਜ਼ੋਰਾਵਰ ਫਤਿਹ ਸਿੰਘ
ਘੋੜੀ ਚੜੇ।
ਨਿੱਕੇ ਨਿੱਕੇ ਕਲਗੀਆਂ ਲਗਾ ਕੇ ਤੁਰੇ, ਨਿੱਕੇ ਨਿੱਕੀਆਂ ਕਲਗੀਆਂ ਲਗਾ ਕੇ ਤੁਰੇ, ਨਿੱਕੇ
ਨਿੱਕੀਆਂ
ਕਲਗੀਆਂ
ਲਗਾ ਕੇ ਤੁਰੇ।
ਸੋਹਣੇ ਗਾਤਰੇ ਤੇ ਸ੍ਰੀ ਸਾਹਿਬ ਸਜਾ ਕੇ ਤੁਰੇ,
ਸੋਹਣੇ ਗਾਤਰੇ ਤੇ
ਸ੍ਰੀ ਸਾਹਿਬ
ਸਜਾ ਕੇ ਤੁਰੇ।
ਸੋਹਣੇ ਗਾਤਰੇ ਤੇ ਸ੍ਰੀ ਸਾਹਿਬ ਸਜਾ ਕੇ ਤੁਰੇ,
ਸੋਹਣੇ ਗਾਤਰੇ ਤੇ ਸ੍ਰੀ ਸਾਹਿਬ ਸਜਾ ਕੇ ਤੁਰੇ।
ਮੋਤੀ ਰਾਮ ਖੜਾ ਰੋਵੇ, ਤੇਲ ਹੰਝੂਆਂ ਦਾ ਚੋਵੇ। ਮੋਤੀ
ਰਾਮ ਖੜਾ ਰੋਵੇ, ਤੇਲ ਹੰਝੂਆਂ ਦਾ ਚੋਵੇ।
ਮੋਤੀ ਰਾਮ ਖੜਾ ਰੋਵੇ, ਤੇਲ ਹੰਝੂਆਂ ਦਾ ਚੋਵੇ।
ਮੋਤੀ ਰਾਮ ਖੜਾ ਰੋਵੇ, ਤੇਲ ਹੰਝੂਆਂ ਦਾ ਚੋਵੇ।
ਮੋਤੀ ਰਾਮ ਖੜਾ ਰੋਵੇ, ਤੇਲ ਹੰਝੂਆਂ ਦਾ ਚੋਵੇ।
ਮੋਤੀ ਰਾਮ ਖੜਾ ਰੋਵੇ, ਤੇਲ ਹੰਝੂਆਂ ਦਾ ਚੋਵੇ।
ਗਾਨੇ ਗੁੱਟਾਂ ਤੇ ਸ਼ਹੀਦੀਆਂ ਦੇ ਜੱਚਦੇ ਬੜੇ, ਜੱਚਦੇ ਬੜੇ। ਜ਼ੋਰਾਵਰ ਫਤਿਹ ਸਿੰਘ ਘੋੜੀ
ਚੜੇ,
ਜ਼ੋਰਾਵਰ
ਫਤਿਹ ਸਿੰਘ ਘੋੜੀ ਚੜੇ।
ਜ਼ੋਰਾਵਰ
ਫਤਿਹ ਸਿੰਘ ਘੋੜੀ ਚੜੇ।
ਸਾਨੂੰ ਬਹੁਤੀ ਨਹੀਂ ਸ਼ਗਨਾਂ ਦੀ ਲੋੜ ਸੂਬਿਆ।
ਸਾਨੂੰ ਬਹੁਤੀ ਨਹੀਂ ਓ ਸ਼ਗਨਾਂ ਦੀ ਲੋੜ ਸੂਬਿਆ।
ਸਾਨੂੰ ਬਹੁਤੀ ਨਹੀਂ ਸ਼ਗਨਾਂ ਦੀ ਲੋੜ ਸੂਬਿਆ।
ਸਾਨੂੰ ਬਹੁਤੀ ਨਹੀਂ ਓ ਸ਼ਗਨਾਂ ਦੀ ਲੋੜ ਸੂਬਿਆ।
ਤੂੰ ਤੇ ਛੇਤੀ ਛੇਤੀ ਡੋਲੀਆਂ ਨੂੰ ਤੋਰ ਸੂਬਿਆ।
ਤੂੰ ਤੇ ਛੇਤੀ ਛੇਤੀ ਡੋਲੀਆਂ ਨੂੰ ਤੋਰ ਸੂਬਿਆ।
ਗੰਗੂ ਰਾਮ ਵਿਚੋਲਾ ਭੈੜਾ ਰੱਖ ਗਿਆ ਓਲਾ। ਗੰਗੂ
ਰਾਮ
ਵਿਚੋਲਾ ਭੈੜਾ
ਰੱਖ ਗਿਆ ਓਲਾ।
ਖੜੇ ਕੰਬ ਗਏ ਜਲਾਲ, ਖੜੇ ਕੰਬ ਗਏ ਜਲਾਲ। ਹੱਥੀ ਤੇਸੇ ਨੇ ਫੜੇ, ਤੇਸੇ ਨੇ ਫੜੇ। ਜੋਰਾਵਰ ਫਤਿਹ ਸਿੰਘ ਘੋੜੀ ਚੜੇ। ਜੋਰਾਵਰ
ਫਤਿਹ ਸਿੰਘ ਘੋੜੀ ਚੜੇ।
ਜੋਰਾਵਰ
ਫਤਿਹ ਸਿੰਘ ਘੋੜੀ ਚੜੇ।
ਜੋਰਾਵਰ ਫਤਿਹ ਸਿੰਘ
ਘੋੜੀ ਚੜੇ।
ਜਿੰਦਾ ਕੋਮਲ ਨੇ ਨੀਹਾਂ 'ਚ ਖਲੋਣ ਲੱਗੀਆਂ, ਜਿੰਦਾ ਕੋਮਲ ਨੇ ਨੀਹਾਂ 'ਚ ਖਲੋਣ ਲੱਗੀਆਂ,
ਜਿੰਦਾ ਕੋਮਲ ਨੇ ਨੀਹਾਂ 'ਚ ਖਲੋਣ ਲੱਗੀਆਂ।
ਜਿੰਦਾ ਕੋਮਲ ਨੇ ਨੀਹਾਂ 'ਚ ਖਲੋਣ ਲੱਗੀਆਂ,
ਜਿੰਦਾ ਕੋਮਲ ਨੇ ਨੀਹਾਂ 'ਚ ਖਲੋਣ ਲੱਗੀਆਂ।
ਇੱਟਾਂ ਲਾੜੀ ਦੀ ਸਹੇਲੀ ਵਾਂਗੂ ਰੋਣ ਲੱਗੀਆਂ, ਇੱਟਾਂ
ਲਾੜੀ ਦੀ ਸਹੇਲੀ ਵਾਂਗੂ ਰੋਣ ਲੱਗੀਆਂ,
ਇੱਟਾਂ ਲਾੜੀ ਦੀ ਸਹੇਲੀ ਵਾਂਗੂ ਰੋਣ ਲੱਗੀਆਂ,
ਇੱਟਾਂ ਲਾੜੀ ਦੀ ਸਹੇਲੀ ਵਾਂਗੂ ਰੋਣ ਲੱਗੀਆਂ।
ਸੁੱਚਾ ਆਨੰਦ ਗਾਰਾ ਪਾਵੇ, ਵਹੁਟੀ ਮੌਤ ਨੂੰ ਸਜਾਵੇ। ਸੁੱਚਾ
ਆਨੰਦ ਗਾਰਾ ਪਾਵੇ,
ਵਹੁਟੀ ਮੌਤ
ਨੂੰ ਵਿਆਵੇ।
ਸੁੱਚਾ ਆਨੰਦ ਗਾਰਾ ਪਾਵੇ, ਵਹੁਟੀ ਮੌਤ ਨੂੰ ਸਜਾਵੇ। ਸੁੱਚਾ ਆਨੰਦ ਗਾਰਾ ਵਹੁਟੀ ਮੌਤ ਨੂੰ ਸਜਾਵੇ।
ਪਾਵੇ,
ਅੱਜ ਭੈੜਿਆਂ ਅੱਜ ਭੈੜਿਆਂ ਜਲਾਦਾਂ ਹੀਰੇ ਕੰਧਾਂ 'ਚ ਜੜੇ, ਕੰਧਾਂ 'ਚ ਜੜੇ। ਜ਼ੋਰਾਵਰ ਫਤਿਹ ਸਿੰਘ
ਘੋੜੀ ਚੜੇ,
ਜ਼ੋਰਾਵਰ
ਫਤਿਹ ਸਿੰਘ ਘੋੜੀ ਚੜੇ,
ਜ਼ੋਰਾਵਰ ਫਤਿਹ ਸਿੰਘ ਘੋੜੀ
ਚੜੇ,
ਜ਼ੋਰਾਵਰ
ਫਤਿਹ ਸਿੰਘ ਘੋੜੀ ਚੜੇ,
ਜ਼ੋਰਾਵਰ ਫਤਿਹ
ਸਿੰਘ ਘੋੜੀ ਚੜੇ।